ਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਚੱਲੇ ਆਂ ਪਵਨ ਘੋੜੇ ਦੀ ਵੀਡੀਓ ਕਰਨ ਤੇ ਨਾਲ ਆਪਾਂ ਰਾਹ ਦੇ ਵਿੱਚ ਜਾਂਦੇ ਹੋਏ ਤੁਹਾਨੂੰ ਚੱਠੇ ਸਟੱਡ ਫਾਰਮ ਵਾਲਿਆਂ ਦੀਆਂ ਵੀ ਘੋੜੀਆਂ ਦਿਖਾਵਾਂਗੇ। ਉਹਨਾਂ ਦੀ ਇੰਟਰਵਿਊ ਆਪਾਂ ਕਿਸੇ ਦਿਨ ਫੇਰ ਕਰਾਂਗੇ। ਤੇ ਆਜੋ ਆਪਾਂ ਚੱਲਦੇ ਆਂ ਗਾਂਹ ਗਾਂਹ। ਤੇ ਇੱਧਰ ਆਪਣੇ ਨਾਲ ਬਾਈ ਸਾਹਿਬ ਚੱਲਿਆ ਗਾ ਨਾਲ, ਅੱਜ ਵੀਡੀਓ ਕਰਨ ਚੱਲੇ ਆਪਾਂ ਪਵਨ ਘੋੜੇ ਦੀ। ਤੇ ਜਾ ਕੇ ਆਪਾਂ ਦੇਖਦੇ ਆਂ ਕਿਹੜਾ ਕਿਹੜਾ, ਮਤਲਬ ਕਿਹੜੇ ਕਿਹੜੇ ਜਾਨਵਰ ਨੇ ਬਾਈ ਉਹਨਾਂ ਕੋਲੇ। ਤੇ ਆਜੋ ਚੱਲਦੇ ਆਂ ਮਿੱਤਰੋ।
ਹਾਂਜੀ ਮਿੱਤਰੋ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਸ੍ਰੀ ਦਮਦਮਾ ਸਾਹਿਬ। ਮੈਂ ਸੋਚਿਆ ਵੀ ਕਿਉਂ ਨਾ ਆਪਾਂ ਗੁਰੂ ਘਰ ਮੱਥਾ ਟੇਕ ਕੇ ਚੱਲੀਏ। ਤੇ ਲਓ ਵੀ ਮਿੱਤਰੋ, ਆਪਾਂ ਗੁਰੂ ਘਰ ਪਹੁੰਚ ਚੁੱਕੇ ਹਾਂ। ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲਦੇ ਹਾਂ ਚੱਠਾ ਸਟੱਡ ਫਾਰਮ ਤੇ, ਤੇ ਮੱਥਾ ਟੇਕ ਲਈਏ ਹੁਣ ਆਪਾਂ ਤੇ ਬਸ ਇਹ ਤੋਂ ਬਾਅਦ ਚੱਲਦੇ।
ਹਾਂਜੀ ਮਿੱਤਰੋ, ਆਪਾਂ ਨਾ ਚੱਠਾ ਸਟੱਡ ਫਾਰਮ ਤੇ ਪਹੁੰਚ ਚੁੱਕੇ ਸੀ, ਜਿਨ੍ਹਾਂ ਕੋਲੇ ਰਾਜਰੂਪ ਘੋੜਾ ਸੀ ਤੇ ਰਾਜਰੂਪ ਸਟਾਲੀਅਨ ਬਾਈ ਉਹਨਾਂ ਨੇ ਸੇਲ ਕਰਤਾ। ਤੇ ਬਾਕੀ ਸਾਰੇ ਜਾਨਵਰ ਆਪਾਂ ਤੁਹਾਨੂੰ ਕੱਲੇ ਕੱਲੇ ਬਾਹਰ ਕੱਢ ਕੇ ਦਿਖਾਵਾਂਗੇ। ਤੇ ਟਾਈਮ ਤਕਰੀਬਨ 1:30, 2 ਵਜੇ ਦਾ ਟਾਈਮ ਹੈਗਾ ਤੇ ਆਪਾਂ ਪਹੁੰਚੇ ਹੋਏ ਸੀ ਬਾਈ ਉਹਨਾਂ ਦੇ ਕੋਲ। ਤੇ ਕੱਲਾ ਕੱਲਾ ਜਾਨਵਰ ਤੁਹਾਨੂੰ ਕੱਢ ਕੇ ਦਿਖਾਵਾਂਗੇ। ਇਹਦਾ ਰਿੰਗ ਬਣਿਆ ਹੋਇਆ ਖੁੱਲਾ ਸ਼ੈੱਡ ਨੂੰ, ਇੱਕ ਰਿੰਗ ਇੱਧਰ ਆ ਗਿਆ। ਤੇ ਬਾਕੀ ਆਪਾਂ ਕੱਲਾ ਕੱਲਾ ਜਾਨਵਰ ਨਾ ਤੁਹਾਨੂੰ ਬਾਹਰ ਕੱਢ ਕੇ ਦਿਖਾਵਾਂਗੇ, ਕੱਲੇ ਕੱਲੇ ਜਾਨਵਰ ਦੀ ਡਿਟੇਲ ਵੀ ਦੇ ਦਾਂਗੇ ਹਨਾ। ਤੇ ਬਾਕੀ ਤੁਸੀਂ ਬਣੇ ਰਹੋ ਐਂਡ ਤੱਕ ਬਲੌਗ ਦੇ ਨਾਲ। ਤੇ ਆਹ ਬਾਈ ਵੀ ਆਪਣੇ ਨਾਲ ਆਇਆ ਹੈ। ਤੇ ਹੋਰ ਕੀ ਹਾਲ ਚਾਲ ਆ ਬਾਈ?
ਵਧੀਆ ਜੀ, ਵਧੀਆ।
ਠੀਕ ਹੈ। ਤੇ ਬਾਕੀ ਕੱਲਾ ਕੱਲਾ ਜਾਨਵਰ ਮਿੱਤਰੋ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ, ਬਣੇ ਰਹੋ ਬਲੌਗ ਦੇ ਨਾਲ। ਤੇ ਹਾਂਜੀ ਮਿੱਤਰੋ, ਬਾਈ ਉਰੇ ਆ ਘੋੜੀ ਬਾਹਰ ਕੱਢ ਰਹੇ ਨੇ ਤੇ ਨੁਕਰੀ ਘੋੜੀ ਆ ਤੇ ਬਹੁਤ ਚੰਗੀ ਹਾਈਟ ਦੀ ਘੋੜੀ ਆ ਮਿੱਤਰੋ ਇਹ ਵੀ। ਤੇ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਇਹ ਘੋੜੀ ਵੀ। ਤੇ ਬਾਕੀ ਦੇਖਦੇ ਆ ਆਪਾਂ ਬਾਹਰ ਕੱਢ ਕੇ ਘੋੜੀ, ਬਹੁਤ ਚੰਗੀ ਹਾਈਟ ਦੀ ਘੋੜੀ ਆ ਇਹ। ਤੇ ਗੱਭਣ ਆ ਕਿ ਬਾਈ ਇਹ ਖਾਲੀ ਆ?
ਖਾਲੀ ਹੈ ਵੀਰੇ।
ਇਹ ਖਾਲੀ ਘੋੜੀ ਆ ਮਿੱਤਰੋ ਹਲੇ।
ਹੀਟ ਚ ਆਣੇ ਵਾਲੇ ਅੱਜ ਕੱਲ੍ਹ ਚ ਭਰਾ ਹੋਊਗਾ।
ਠੀਕ ਹੈ ਵੀਰੇ। ਤੇ ਇਹ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਹਾਈਟ ਤੁਸੀਂ ਗੈਸ ਕਰਕੇ ਤੁਸੀਂ ਆਪ ਦੱਸਿਓ ਕਮੈਂਟ ਕਰਕੇ। ਬਹੁਤ ਵੱਡੀ ਹਾਈਟ ਦੀ ਘੋੜੀ ਆ ਮਿੱਤਰੋ ਇਹ। ਤੇ ਲੈ ਵੀ ਮਿੱਤਰੋ, ਚੈੱਕ ਕਰੋ ਘੋੜੀ ਤੇ ਖੜਨੀ ਖੁੜਨੀ ਚੈੱਕ ਕਰੋ। ਬਣਤਰਾਂ ਦੀ ਘੋੜੀ ਬਹੁਤ ਚੰਗੀ ਆ ਬਾਈ, ਧੌਣ ਧੂਣ ਹਨਾ ਘੋੜੀ ਦੀ ਤੇ ਹੱਡ ਗੋਡਿਆਂ ਦੀ ਬਹੁਤ ਮਜ਼ਬੂਤ ਆ। ਤੇ ਦੇਖੋ ਤੁਸੀਂ ਘੋੜੀ ਚਾਰੇ ਪਾਸਿਓਂ, ਬਹੁਤ ਵੱਡੀ ਹਾਈਟ ਦੀ ਘੋੜੀ ਆ ਮਿੱਤਰੋ। ਦੂਜੀ ਘੋੜੀ ਆ ਗਈ ਬਾਈ ਹੋਰਾਂ ਦੀ ਘੋੜੀ। ਤੇ ਇਹ ਮਿੱਤਰੋ ਸਲਮਾਨ ਖਾਨ ਤੋਂ ਆਈ ਹੋਈ ਆ ਘੋੜੀ ਤੇ ਇਸ ਟਾਈਮ ਇਹ ਗੱਭਣ ਆ ਮੌਕੇ ਤੇ। ਤੇ ਬਹੁਤ ਸੋਹਣੀ ਘੋੜੀ ਹੈ ਇਹ ਵੀ। ਤੇ ਅਗਲੀ ਘੋੜੀ ਇਹ ਆਪਾਂ ਬਾਹਰ ਨਹੀਂ ਕੱਢਦੇ ਕਿਉਂਕਿ ਗੱਭਣ ਆ ਮਿੱਤਰੋ, ਗਰਮੀ ਦਾ ਟਾਈਮ ਆ। ਤੇ ਅੱਗੇ ਆ ਦੇਖਦੇ ਆ ਆਪਾਂ ਬੱਚਾ, ਇਹ ਬੱਚਾ ਆ ਗਿਆ ਮਿੱਤਰੋ, ਇਹ ਵੀ ਮਾਰਵਾੜੀ ਵਛੇਰਾ, ਬਹੁਤ ਸੋਹਣਾ ਵਛੇਰਾ ਇਹ ਵੀ। ਤੇ ਇਹ ਆਪਾਂ ਤੁਹਾਨੂੰ ਦੇਖਦੇ ਆ ਬਾਹਰ ਕੱਢ ਕੇ ਦਿਖਾਉਣੇ ਆ ਵੀ। ਸੋ ਮਿੱਤਰੋ, ਬਹੁਤ ਸੋਹਣਾ ਵਛੇਰਾ ਤੇ ਬਾਕੀ ਸੀਲ ਠੰਡਾ ਹੈਗਾ, ਕੋਈ ਐਦਾਂ ਨਹੀਂ ਗਰਮ ਆ ਕੋਈ। ਤੇ ਬਾਕੀ ਇੱਧਰ ਵੀ ਆ ਬੱਚਾ ਆ ਗਿਆ ਇੱਕ, ਬੱਚਾ ਜਾਂ ਬੱਚੀ ਆਪਾਂ ਦੇਖਦੇ ਆ ਵੀ। ਇਹ ਚੰਬਾ, ਇਹ ਬੱਚੀ ਆ ਗਈ ਮਿੱਤਰੋ ਚੰਬੀ।
ਆਹ ਘੋੜੀ ਆਪਾਂ ਬਾਹਰ ਕੱਢ ਰਹੇ ਆ ਬਾਈ ਉਰੇ, ਵਛੇਰੀ ਆ ਹਲੇ, ਘੋੜੀ ਨਹੀਂ ਕਹਿ ਸਕਦੇ ਇਹਨੂੰ ਆਪਾਂ। ਤੇ ਇਹਦੇ ਕੰਡਿਆਲਾ ਪਾਉਂਦੇ ਆ ਤੇ ਆਪਾਂ ਬਾਹਰ ਕੱਢ ਕੇ ਦਿਖਾਉਣੇ ਆ ਵੀ ਤੁਹਾਨੂੰ। ਤੇ ਇੱਧਰ ਵੀ ਇੱਕ ਆਹ ਚੰਬੀ ਘੋੜੀ ਆ ਗਈ, ਲਾਲ ਚੰਬੀ। ਤੇ ਬਾਕੀ ਆਹ ਘੋੜੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਮਿੱਤਰੋ। ਤੇ ਬਾਕੀ ਅੱਗੇ ਅੱਗੇ ਆਪਾਂ ਇਦੂੰ ਬਾਅਦ ਆਪਾਂ ਚੱਲਾਂਗੇ ਪਵਨ ਘੋੜੇ ਵਾਲਿਆਂ ਕੋਲ, ਉਹਨਾਂ ਦੀ ਵੀਡੀਓ ਕਰਨੀ ਅੱਜ ਆਪਾਂ, ਵੀਡੀਓਗ੍ਰਾਫੀ ਪਵਨ ਘੋੜੇ ਦੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ। ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ। ਤੇ ਆਹ ਆਪਾਂ ਕੱਢ ਕੇ ਦਿਖਾਉਣੇ ਆ ਤੁਹਾਨੂੰ ਬਾਹਰ। ਮਿੱਤਰੋ, ਆ ਵੀ ਆਪਾਂ ਘੋੜੀ ਬਾਹਰ ਕੱਢ ਕੇ ਦਿਖਾਉਣੇ ਆ ਤੁਹਾਨੂੰ। ਤੇ ਬਾਈ ਹੋਰਾਂ ਨੇ ਕੱਢ ਲਈ ਬਾਹਰ ਇਹ ਵੀ ਘੋੜੀ, ਮਾਰਵਾੜੀ ਘੋੜੀ ਹੈ ਮਿੱਤਰੋ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣੀਆਂ ਘੋੜੀਆਂ ਰੱਖੀਆਂ ਸਾਰੀਆਂ ਇਸ ਟਾਈਮ, ਮਤਲਬ ਕਿ ਬਾਈ ਹੋਰਾਂ ਕੋਲ ਘੋੜੀਆਂ ਹੀ ਆ, ਇੱਕ ਅੱਧਾ ਵਛੇਰਾ ਹੋਊਗਾ ਜਾਂ ਵਛੇਰੀ ਆ। ਤੇ ਬਹੁਤ ਚੰਗੀ ਹਾਈਟ ਦੀਆਂ ਘੋੜੀਆਂ ਰੱਖੀਆਂ ਹੋਈਆਂ ਬਾਈ ਹੋਰਾਂ ਕੋਲੇ, ਚੰਗੇ ਚੰਗੇ ਜਾਨਵਰ ਨੇ। ਤੇ ਰਾਜਰੂਪ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਬਾਈ ਹੋਰਾਂ ਨੇ ਸੇਲ ਕਰਤਾ ਸੀ। ਤੁਸੀਂ ਇਹਦੀ ਗਰਦਨ ਗੁਰਦਨ ਚੈੱਕ ਕਰੋ ਮਿੱਤਰੋ, ਦੇਖੋ ਖੜਨੀ ਖੁੜਨੀ ਘੋੜੀ ਦੀ ਹੈ ਨਾ, ਬਹੁਤ ਚੰਗੀ ਖੜਨੀ ਆ ਤੇ ਕੰਨਾਂ ਕੁੰਨਾਂ ਦੀ ਫੁੱਲ ਸ਼ੌਕੀਨ ਆ ਘੋੜੀ। ਇਹ ਮੱਥੇ ਫੁੱਲ ਆ ਨਾ ਬਾਈ ਇਹਦੇ, ਕੱਲਾ ਮੱਥੇ ਫੁੱਲ ਦੀ ਘੋੜੀ ਆ ਕੱਲੀ, ਬਾਕੀ ਸਾਰੀ ਜੈਡ ਬਲੈਕ ਆ। ਤੇ ਬਹੁਤ ਸੋਹਣੀ ਘੋੜੀ ਆ ਮਿੱਤਰੋ ਇਹ ਵੀ। ਤੇ ਬਾਕੀ ਕਮੈਂਟ ਕਰਕੇ ਤੁਸੀਂ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਦਾ। ਤੇ ਗਿਆ। ਹਾਂਜੀ ਮਿੱਤਰੋ, ਆਪਾਂ ਘੋੜੀ ਤੇ ਗੇੜਾ ਦਿੰਨੇ ਆ ਬਹਿ ਕੇ ਮਾਰਵਾੜੀ ਤੇ, ਮੱਥੇ ਫੁੱਲ ਦੀ ਘੋੜੀ ਆ ਇਹ। ਚੱਲ ਪੁੱਤ ਓਏ। ਤੇ ਬਹੁਤ ਸੋਹਣੀ ਘੋੜੀ ਆ ਮਿੱਤਰੋ। ਚੱਲ ਚੱਲ ਓਏ। ਤੇ ਪੂਰਾ ਆਨੰਦ ਆ ਰਿਹਾ ਮਿੱਤਰੋ ਇਸ ਟਾਈਮ ਘੋੜੀ ਤੇ ਬਹਿ ਕੇ। ਤੇ ਕਿਉਂਕਿ ਘੋੜਿਆਂ ਵਾਲੇ ਫਿਰ ਜਦੋਂ ਘੋੜ ਸਵਾਰੀ ਕਰਦੇ ਨੇ ਜ਼ਿਆਦਾਤਰ ਮਿੱਤਰੋ, ਆਹ ਘੋੜ ਸਵਾਰੀ ਦਾ ਹੀ ਸ਼ੌਂਕ ਹੁੰਦਾ ਹਰੇਕ ਬੰਦੇ ਨੂੰ। ਮਿੱਤਰੋ, ਇਹ ਤੋਂ ਬਾਅਦ ਆਹ ਘੋੜੀ ਬਾਈ ਉਰੇ ਬਾਹਰ ਕੱਢ ਕੇ ਦਿਖਾਉਣਗੇ ਆਪਾਂ ਨੂੰ। ਤੇ ਲਾਲ ਚੰਬੀ ਘੋੜੀ ਆ ਇਹ ਮਿੱਤਰੋ, ਤੇ ਇਹ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਇਹਤੇ ਵੀ ਦੇਖਦੇ ਆ ਆਪਾਂ ਬਹਿ ਕੇ। ਤੇ ਬਾਕੀ ਬਾਈ ਹੋਰਾਂ ਦੀਆਂ ਘੋੜੀਆਂ ਸਾਰੀਆਂ ਹੀ ਸੀਲ ਆ ਮਿੱਤਰੋ, ਕੋਈ ਇਦਾਂ ਦੀ ਕੋਈ ਚੱਕਰ ਨਹੀਂ ਵੀ ਗਰਮ ਆ ਘੋੜੀਆਂ ਹਨਾ। ਬਹੁਤ ਸੋਹਣੀਆਂ ਘੋੜੀਆਂ ਬਾਈ ਹੋਰਾਂ ਦੀਆਂ। ਤੇ ਬਾਕੀ ਆ ਦੇਖੋ ਮਿੱਤਰੋ, ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਸਾਰੀਆਂ ਹੀ ਘੋੜੀਆਂ ਚੰਗੀ ਹਾਈਟ ਦੀਆਂ ਰੱਖੀਆਂ ਹੋਈਆਂ, ਇਦਾਂ ਨਹੀਂ ਹੈਗਾ ਵੀ ਕੋਈ ਛੋਟੀ ਹਾਈਟ ਦੀਆਂ ਘੋੜੀਆਂ, 60ੋਂ ਬਾਹਰ ਹੀ ਆ ਸਾਰੀਆਂ ਘੋੜੀਆਂ, 62 62, 63 63 ਇੰਚ ਦੀਆਂ ਘੋੜੀਆਂ। ਤੁਹਾਨੂੰ ਨੁਕਰੀ ਘੋੜੀ ਵੀ ਦਿਖਾਈ ਆ ਨਾ, ਬਹੁਤ ਚੰਗੀ ਹਾਈਟ ਦੀ ਉਹ ਵੀ ਨੁਕਰੀ ਘੋੜੀ ਆ। ਤੇ ਦੇਖੋ ਮਿੱਤਰੋ, ਇਹਦੇ ਵੀ ਸ਼ਾਇਦ ਆਪਾਂ ਦਿੰਨੇ ਆ ਬਹਿ ਕੇ ਗੇੜਾ। ਤੇ ਮਿੱਤਰੋ ਬਾਈ ਹੋਰਾਂ ਨੇ ਖੜਾਤੀ ਆ। ਤੇ ਐਦਾਂ ਨਹੀਂ ਹੈਗਾ ਮਿੱਤਰੋ, ਡਿਸਿਪਲਿਨ ਬਹੁਤ ਆ ਘੋੜੀਆਂ ਦੇ ਵਿੱਚ, ਜਿੱਥੇ ਬਾਈ ਹੋਰਾਂ ਨੇ ਕਹਿਤਾ ਉੱਥੇ ਹੀ ਘੋੜੀ ਖੜ ਜਾਂਦੀ ਆ। ਤੇ ਦੇਖੋ ਮਿੱਤਰੋ, ਜਿੱਥੇ ਬਾਈ ਨੇ ਖੜਾਤੀ ਉੱਥੇ ਹੀ ਖੜੀ ਹੈ ਚੁੱਪਚਾਪ। ਤੇ ਬਾਕੀ ਘੋੜੀ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ ਨਾ। ਤੇ ਬਾਈ ਹੋਰਾਂ ਨੇ ਦੱਸਿਆ ਵੀ ਇਹਨੂੰ ਹਜੇ ਇਹਦਾ ਬੱਚਾ ਦੁੱਧੋਂ ਛੁਡਾਇਆ ਗਾ। ਤੇ ਇਹਦੇ ਤੇ ਵੀ ਮਿੱਤਰੋ ਅੱਜ ਆਪਾਂ ਦਿੰਨੇ ਆ ਗੇੜਾ ਬਹਿ ਕੇ ਉੱਤੇ। ਹਾਂਜੀ ਮਿੱਤਰੋ, ਆਹ ਲਾਲ ਚੰਬੀ ਘੋੜੀ ਤੇ ਵੀ ਆਪਾਂ ਬੈਠੇ ਆ ਤੇ ਇਹ ਵੀ ਬਹੁਤ ਸਿਆਣੀ ਘੋੜੀ ਆ। ਤੇ ਪੂਰਾ ਆਨੰਦ ਆ ਰਿਹਾ ਅੱਜ ਫਾਰਮ ਤੇ ਆ ਕੇ ਬਾਈ ਹੋਰਾਂ ਦੇ ਤੇ। ਚੱਲ ਪੁੱਤ। ਤੇ ਬਾਕੀ ਨਜ਼ਾਰਾ ਦੇ ਰਹੀਆਂ ਘੋੜੀਆਂ ਵੀ ਪੂਰਾ। ਇਹ ਥੋੜੀ ਜਿਹੀ ਨਾ ਬੱਚੇ ਤੋਂ ਛੁਡਾਈ ਆ, ਤਾਂ ਕਰਕੇ ਕਰਦੀ ਆ। ਨਾ ਪੁੱਤ।
ਬਸ ਬਹੁਤ। ਇਹ ਮਿੱਤਰੋ ਆ ਘੋੜੀ ਬੱਚੇ ਤੋਂ ਛੜਾਈ ਆ ਹੁਣੀ, ਤੇ ਤਾਂ ਕਰਕੇ ਥੋੜੀ ਜਿਹੀ ਅੱਚ ਵੀ ਕਰਦੀ ਆ। ਤੇ ਬਾਕੀ ਬਹੁਤ ਸੋਹਣੀ ਘੋੜੀ ਆ। ਚੱਲ ਪੁੱਤ ਚੱਲ,
ਬਸ ਬਸ ਬਸ, ਹੌਲੀ ਹੌਲੀ
ਹੌਲੀ ਹੌਲੀ ਚੱਲ ਬੇਟਾ ਚੱਲ। ਤੇ ਬਹੁਤ ਸੋਹਣੀ ਘੋੜੀ ਆ ਮਿੱਤਰੋ ਇਹ ਵੀ। ਤੇ ਮਿੱਤਰੋ ਆਹ ਘੋੜੀ ਵੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਬੱਚੇ ਵਾਲੀ ਘੋੜੀ ਆ, ਮਗਰ ਇਹਦੇ ਵਛੇਰਾ ਗਾ ਤੇ ਦੋ ਪੈਰ ਚਿੱਟੇ ਨੇ ਵਛੇਰੇ ਦੇ, ਤੇ ਮੱਥੇ ਮਾੜਾ ਜਿਹਾ ਕਹਿ ਸਕਦੇ ਆਪਾਂ ਫੁੱਲ ਹੈਗਾ, ਮਾੜਾ ਜਿਹਾ ਹੀ ਹੈ ਜਮਾ ਬੱਚੇ ਤੇ। ਤੇ ਬੱਚਾ ਵੀ ਬਹੁਤ ਸੋਹਣਾ ਗਾ ਤੇ ਬਾਹਰ ਕੱਢ ਕੇ ਦਿਖਾਉਣੇ ਆ। ਤੇ ਬਾਈ ਉਰੇ ਆਪ ਹੈ ਨਹੀਂ ਸੀ ਅੱਜ, ਤੇ ਆਪਾਂ ਫਾਰਮ ਤੇ ਪਹੁੰਚੇ ਸੀ ਤੇ ਆਪਾਂ ਬਲੌਗ ਤੁਹਾਨੂੰ ਦਿਖਾਤਾ ਸਾਰਾ। ਸਾਰੇ ਜਾਨਵਰ ਤੁਸੀਂ ਬਾਈ ਹੋਰਾਂ ਦੇ ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਲੱਗੇ। ਤੇ ਬਾਕੀ ਆਹ ਘੋੜੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਮਿੱਤਰੋ, ਇਹ ਵੀ ਬਹੁਤ ਸੋਹਣੀ ਘੋੜੀ ਆ। ਤੇ ਲੈ ਵੀ ਮਿੱਤਰੋ ਬਾਈ ਉਰੇ ਬਾਹਰ ਕੱਢ ਲਿਆ ਹੈ ਘੋੜੀ ਨੂੰ, ਤੇ ਕਰਿਓ ਚੈੱਕ ਮਾੜੀ ਜੀ ਘੋੜੀ, ਬੱਚਾ ਹੈਗਾ ਮਗਰ ਇਹਦੇ। ਤੇ ਬਹੁਤ ਚੰਗੀ ਘੋੜੀ ਆ ਮਿੱਤਰੋ ਇਹ ਵੀ। ਇਹ ਨੀਲੀ ਚੰਬੀ ਆ ਗਈ ਬਾਈ, ਇਹ ਨੀਲੀ ਚੰਬੀ ਘੋੜੀ ਆ ਗਈ ਮਿੱਤਰੋ, ਬਹੁਤ ਸੋਹਣੀ ਘੋੜੀ ਆ ਵੀ। ਤੇ ਮੈਂ ਜਿਵੇਂ ਤੁਹਾਨੂੰ ਮਿੱਤਰੋ ਪਹਿਲਾਂ ਦੱਸ ਕੇ ਹਟਿਆ ਨਾ ਵੀ ਡਿਸਿਪਲਿਨ ਬਹੁਤ ਆ ਜਾਨਵਰਾਂ ਦੇ ਵਿੱਚ, ਕੋਈ ਵੀ ਜਾਨਵਰ ਇਦਾਂ ਦਾ ਨਹੀਂ ਹੈਗਾ ਵੀ ਅੱਚ ਵੀ ਕਰਨ ਵਾਲਾ। ਜਿੱਥੇ ਬਾਈ ਉਹਨਾਂ ਨੇ ਖੜਾਤਾ ਉੱਥੇ ਜਾਨਵਰ ਖੜ ਜਾਂਦੇ ਨੇ। ਤੇ ਕਰੋ ਚੈੱਕ ਮਿੱਤਰੋ ਆ ਘੋੜੀ, ਬਹੁਤ ਸੋਹਣੀ ਘੋੜੀ ਆ ਤੇ ਹੱਡਾਂ ਪੈਰਾਂ ਦੀ ਵਧੀਆ ਮਜ਼ਬੂਤ ਆ, ਕੰਨਾਂ ਕੁੰਨਾਂ ਦੀ ਵੀ ਚੰਗੀ ਆ ਘੋੜੀ ਹਨਾ। ਤੇ ਆ ਮਗਰ ਤੁਸੀਂ ਵਛੇਰਾ ਦੇਖ ਰਹੇ ਹੋ, ਇਹ ਵੀ ਬਹੁਤ ਸੋਹਣਾ ਵਛੇਰਾ ਗਾ। ਤੇ ਇਸ ਦੋ ਪੈਰ ਚਿੱਟੇ ਨੇ ਇਹਦੇ ਬੈਕਲੇ ਤੇ ਮੱਥੇ ਮਾੜਾ ਜਿਹਾ ਫੁੱਲ ਇਹਦੇ, ਬਹੁਤ ਸੋਹਣਾ ਬੱਚਾ ਇਹ ਵੀ। ਤੇ ਆਹ ਘੋੜੀ ਤੇ ਨਿਗਾਹ ਮਾਰ ਲਓ ਮਾੜੀ ਜਿਹੀ ਦੁਬਾਰੇ। ਤੇ ਚਲੋ ਬਈ ਆ ਕਰ ਦੋ ਘੋੜੀ ਅੰਦਰ ਬਸ। ਤੇ ਬਾਕੀ ਮਿੱਤਰੋ ਸਾਰੇ ਜਾਨਵਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੇ ਨੇ, ਜਿਹੜਾ ਕੋਈ ਬਾਹਰ ਕੱਢ ਕੇ ਨਹੀਂ ਦਿਖਾਇਆ ਗਿਆ ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਬਾਕੀ ਅੱਗੇ ਅੱਗੇ ਬਣੇ ਰਹੋ ਬਲੌਗ ਦੇ ਨਾਲ, ਆਪਾਂ ਚੱਲਦੇ ਹਾਂ ਅਗਲੇ ਫਾਰਮ ਤੇ, ਤੇ ਜਿਨ੍ਹਾਂ ਕੋਲੇ ਪਵਨ ਘੋੜਾ। ਤੇ ਬਾਕੀ ਆਜੋ ਅੱਗੇ ਚੱਲਦੇ ਹਾਂ, ਬਣੇ ਰਹੋ ਬਲੌਗ ਦੇ ਨਾਲ।
ਲਓ ਵੀ ਮਿੱਤਰੋ, ਜਾਂਦੇ ਜਾਂਦੇ ਚੱਠਾ ਸਟੱਡ ਫਾਰਮ ਤੇ ਤੁਸੀਂ ਇਹ ਕਬੂਤਰ ਜ਼ਰੂਰ ਦੇਖ ਲਿਓ। ਤੇ ਕਹਿੰਦੇ ਹੁੰਦੇ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜਿੱਥੇ ਘੋੜੇ ਨੇ ਉੱਥੇ ਮਿੱਤਰੋ ਕਬੂਤਰ ਵੀ ਜ਼ਰੂਰ ਮਿਲਦੇ ਨੇ। ਤੇ ਬਾਈ ਉਹਨਾਂ ਕੋਲ ਲੱਕੇ ਵੀ ਨੇ ਤੇ ਉੱਡਣੇ ਵੀ ਨੇ। ਤੇ ਐਦੂ ਬਾਅਦ ਮਿੱਤਰੋ ਆਪਾਂ ਜਾਣਾ ਸੀ ਪਵਨ ਘੋੜੇ ਵਾਲਿਆਂ ਕੋਲੇ। ਤੇ ਇਹਦੂ ਬਾਅਦ ਮਿੱਤਰੋ ਆਪਾਂ ਮੋਟਰਸਾਈਕਲ ਖਿੱਚਤਾ ਸੀ ਭਾਗੀ ਬਾਂਦਰ ਪਿੰਡ ਨੂੰ। ਤੇ ਇਹਦੂ ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਫਾਈਨਲੀ ਆਪਾਂ ਭਾਗੀ ਬਾਂਦਰ। ਤੇ ਇਹਦੂ ਬਾਅਦ ਕਰਤੀ ਸੀ ਆਪਾਂ ਵੀਡੀਓਗ੍ਰਾਫੀ ਸਟਾਰਟ ਪਵਨ ਘੋੜੇ ਦੀ। ਹਾਈਟ ਹੁਈਟ ਤੁਸੀਂ ਮਿੱਤਰੋ ਗੈਸ ਕਰ ਸਕਦੇ ਹੋ, ਵੈਸੇ ਮੈਂ ਦੱਸ ਦਿੰਨਾ 64.5 ਇੰਚ ਹਾਈਟ ਦੱਸੀ ਹੈਗੀ ਮਾਲਕ ਵੀਰਾਂ ਨੇ। 64.5 ਇੰਚ ਦੱਸੀ ਨਹੀਂ ਹੈ ਵੀ ਹੈ 64.5 ਇੰਚ। ਘੋੜਾ ਬਹੁਤ ਸੋਹਣਾ ਮਿੱਤਰੋ, ਇਸ ਘੋੜੇ ਦੀ ਧੌਣ ਦੇ ਤੁਸੀਂ ਫੈਨ ਹੋ ਜਾਓਗੇ। ਇਸ ਘੋੜੇ ਦੀ ਧੌਣ ਦਾ ਤਾਂ ਮੈਂ ਵੀ ਫੈਨ ਹੋ ਗਿਆ। ਧੌਣ ਇਸ ਘੋੜੇ ਦੀ ਪੰਜਾਬ ਦੇ ਘੋੜਿਆਂ ਨਾਲੋਂ ਕਿਤੇ ਜ਼ਿਆਦਾ ਵੱਡੀ ਧੌਣ ਆ। ਇੰਨੀ ਲੰਮੀ ਧੌਣ ਕਿਸੇ ਘੋੜੇ ਦੀ ਮੈਂ ਅੱਜ ਤੱਕ ਦੇਖੀ ਨਹੀਂ। ਤੇ ਕੰਨਾਂ ਕੁੰਨਾਂ ਦਾ ਵੀ ਬਹੁਤ ਸ਼ੌਕੀਨ ਆ ਮਿੱਤਰੋ। ਇਹ ਤੋਂ ਬਾਅਦ ਆਪਾਂ ਇਹਦੀ ਵੀਡੀਓਗ੍ਰਾਫੀ ਕੀਤੀ। ਤੇ ਇਹ ਤੋਂ ਬਾਅਦ ਮਿੱਤਰੋ ਆਹ ਵਛੇਰੀ ਦੇਖ ਰਹੇ ਹੋ ਨਾ, ਇਹ ਵੀ ਪਵਨ ਘੋੜੇ ਦੀ ਹੈ, ਲਾਲ ਚੰਬੀ ਹੈ, ਇਹਨੇ ਨੀਲੀ ਚੰਬੀ ਬਣ ਜਾਣਾ ਆਉਣ ਵਾਲੇ ਸਮੇਂ 'ਚ, ਕਿਉਂਕਿ ਮਿੱਤਰੋ ਇਹਦੀ ਮਾਂ ਵੀ ਨੀਲੀ ਚੰਬੀ ਆ।
ਤੇ ਆਉਣ ਵਾਲੇ ਸਮੇਂ 'ਚ ਇਸ ਘੋੜੀ ਵਛੇਰੀ ਨੇ ਨੀਲੀ ਚੰਬੀ ਬਣ ਜਾਣਾ। ਹਜੇ ਉਮਰ ਕੁਛ ਵੀ ਨਹੀਂ ਹੈਗੀ, 17-18 ਮਹੀਨਿਆਂ ਦੀ ਹੋਈ ਹੈ। ਕੰਨ ਕੁੰਨਾਂ ਦੀ ਬਹੁਤ ਚੰਗੀ ਬੱਚੀ ਆ। ਤੇ ਇਹ ਤੋਂ ਬਾਅਦ ਮਿੱਤਰੋ ਆਪਾਂ ਇੰਟਰਵਿਊ ਸਟਾਰਟ ਕਰਤੀ ਸੀ, ਬਾਈ ਹੋਰਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਫੁੱਲ ਇੰਟਰਵਿਊ ਮਿੱਤਰੋ ਆਪਣੀ ਇਹ YouTube ਤੇ ਅਪਲੋਡ ਹੋਊਗੀ, ਤੁਸੀਂ ਬੇਫਿਕਰ ਹੋ ਕੇ ਆਪਣੀ ਇੰਟਰਵਿਊ ਚੈੱਕ ਕਰ ਸਕਦੇ ਹੋ ਜੀ। ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਜਿਉਂਦੇ।